ਹਾਂਜੀ, welcome back to my new vlog. ਤੇ ਕਿਵੇਂ ਹੋ ਸਾਰੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਸਵੇਰ ਦੇ ਸਾਢੇ ਕੁ ਛੇ ਦਾ ਟਾਈਮ ਹੋ ਚੁੱਕਿਆ। ਹਾਂ, ਛੇ ਦਾ, ਛੇ ਵਜੇ ਆ। ਤੇ ਰਾਤ ਹਨੇਰੀ ਜੀ ਬਹੁਤ ਆਈ ਕਾਫੀ, ਇੱਕਦਮ ਹੀ ਐਂ ਧੂੜ ਘੱਟਾ ਸਾਰਾ। ਤੇ ਇੱਕ ਵਾਰੀ ਨਾ ਪਹਿਲਾਂ ਚਾਹ ਚੂਹ ਪੀਣ ਤੋਂ ਪਹਿਲਾਂ ਹੀ ਸਾਰੀਆਂ ਸਫਾਈਆਂ ਕਰੀ ਜਾਂਦੇ। ਇੱਧਰ ਭਾਂਡੇ ਭੁੰਡੇ ਸਾਫ਼ ਸਿਮਰਨ ਲੱਗੀ ਕਰਨ, ਸਾਰਾ ਕੁਛ ਚੱਕਤਾ ਉੱਤੋਂ ਪੜਛੱਤੀ ਪੜਛੱਤੀ ਤੇ ਉਹ ਗੰਦ ਜਿਹਾ ਪੈ ਗਿਆ ਸੀ ਬਹੁਤ ਜ਼ਿਆਦਾ ਰਾਤ। ਤੇ ਸਿਰ ਸੁਰ ਦਾ ਰਾਤ ਸਾਰੇ ਭਰੇ ਗਏ ਪਹਿਲਾਂ ਹੀ ਮਿੱਟੀ ਨਾਲ। ਵੈਸੇ ਚਾਹ ਬਣਾ ਕੇ ਹੁਣ ਮੈਂ ਰੱਖ ਲਈ ਤੇ ਹੁਣ ਪੀਂਦੇ ਆ ਚਾਹ। ਸਫਾਈ ਸਫਾਈ ਕਰਤੀ, ਡੱਬੇ ਡੁੱਬੇ ਸਾਫ਼ ਕਰਕੇ ਮੈਂ ਰੱਖਤੇ ਆ। ਤੇ ਵੈਸੇ ਸੂਰਜ ਵੀ ਨਿਕਲਿਆ ਆ, ਆਵੇ ਧੁੱਪ ਹੀ ਮਾਰਨ ਲੱਗ ਗਿਆ ਥੋੜ੍ਹਾ ਥੋੜ੍ਹਾ। ਫਿਰ ਟਾਈਮ ਇਹ ਦੇਖ ਲੈਂਦੇ ਪਹਿਲਾਂ ਪੂਰਾ ਪੂਰਾ ਟਾਈਮ ਦੇਖੀਏ ਕਿੰਨਾ ਹੋ ਗਿਆ। ਹਾਂ, ਪੂਰੇ ਛੇ ਵੱਜ ਚੁੱਕੇ ਆ। ਸਾਢੇ ਪੰਜ ਵਜੇ ਨੂੰ ਨਾ ਸੂਰਜ ਦਿਸ ਦਿਸ ਪੈਂਦਾ ਮਾੜਾ ਜਿਹਾ। ਹੁਣ ਤਾਂ ਘੱਟੋ ਘੱਟ ਕਾਫੀ ਉੱਪਰ ਆ ਗਿਆ। ਤੇ ਸਾਈਡਾਂ ਸੁਈਡਾਂ ਤੇ ਸਾਰਾ ਕੁਛ ਕੀਤਾ। ਇੱਕ ਆਹ ਮੰਜਾ ਆ ਖਰਾਬ ਸੀ, ਇਹਨੂੰ ਵੀ ਸਾਈਡ ਤੇ ਕੀਤਾ ਤੋੜ ਤੋੜ ਕੇ ਲਾਹ ਕੇ। ਇਹਨੂੰ ਹੁਣ ਚੱਕ ਕੇ ਲੈ ਜਾਈਏ, ਸਫਾਈ ਹੋ ਗਈ। ਹੋ ਗਿਆ, ਥੋੜ੍ਹਾ ਰਹਿ ਗਿਆ, ਚਲੋ। ਤੇ ਬਾਕੀ ਕਰਦੇ ਹਾਂ ਵਲੌਗ ਕੰਟੀਨਿਊ, ਪੀਂਦੇ ਹਾਂ ਚਾਹ ਚੋ ਤੇ ਫਿਰ ਬਣੇ ਰਹੋ ਵਲੌਗ ਦੇ ਨਾਲ। ਲਓ ਜੀ ਗਾਇਸ, ਚਾਹ ਪੀ ਲਈ ਆ ਤੇ ਹੁਣ ਚਲੀਏ ਮਿੱਟੀ ਅੱਜ ਬਣਾਉਣੀ ਥੱਲੇ ਤੇ ਲਾਉਣ ਨੂੰ। ਤੇ ਆ ਗੋਹਾ ਥੋੜ੍ਹਾ ਇੱਥੇ ਪਿਆ, ਇਹ ਚੱਕ ਲਈਏ। ਤੇ ਇੱਕ ਗੱਲ ਹੋਰ ਆ, ਜਿਹੜੀ ਮੱਝ ਨਾ ਇਹਨੂੰ ਘੱਟੋ ਘੱਟ ਵੀ ਦਸ ਦਿਨ ਤੋਂ ਉੱਪਰ ਹੋ ਗਿਆ ਬੈਠੀ ਨਹੀਂ, ਇੱਦਾਂ ਹੀ ਖੜ੍ਹੀ ਆ ਬਸ। ਇਹਨੂੰ ਪਤਾ ਨਹੀਂ ਕੀ ਚੱਕਰ, ਪਤਾ ਵੀ ਨਹੀਂ ਲੱਗਦਾ ਕੋਈ ਬਿਮਾਰੀ ਦਾ। ਤੁਰਦੀ ਤਰਦੀ ਵੀ ਸਹੀ ਆ ਤੇ ਬਸ ਬੈਠਦੀ ਨਹੀਂ ਇਕੱਲਾ। ਟੀਕੇ ਵੀ ਲੱਗ ਗਏ ਇਹਨੂੰ ਪਰਸੋਂ, ਫੇਰ ਵੀ ਨਹੀਂ ਬੈਠੀ ਇਹ। ਚਲੋ ਆ ਚੱਕ ਕੇ ਲੈ ਜਾਵਾਂ ਮੈਂ, ਮਿੱਟੀ ਉੱਧਰ ਪੱਟ ਕੇ ਰੱਖੀ ਹੈ ਤੇ ਬਣਾਉਣੇ ਅੱਜ ਤੇ ਫਿਰ ਲਾਉਣੀ ਵੀ ਸ਼ਾਇਦ ਪਊਗੀ ਅੱਜ ਹੀ। ਇੱਥੇ ਬਣਨੀ ਮਿੱਟੀ ਆਵੇ ਆ, ਉਦੋਂ ਪੱਟੀ ਪਰਸੋਂ ਚੌਥ ਤੇ ਪਰਸੋਂ ਪਰਸੋਂ ਪੱਟੀ ਆ ਉਹ ਮਿੱਟੀ ਇੱਥੇ। ਕੱਲ੍ਹ ਵੀ ਗੋਹਾ ਪਿਆ, ਅੱਜ ਫਿਰ। ਤੇ ਹੁਣ ਇਹਨੂੰ ਤੂੜੀ ਤਾੜੀ ਪਾ ਕੇ ਤੇ ਇਹਨੂੰ ਰਲਾਉਣੇ ਆ। ਲਈ ਟਾਈਮ ਹੋ ਵੀ ਗਿਆ ਹੁਣ ਸਵਾ ਸੱਤ ਦਾ ਤੇ ਆਪਣਾ ਇੱਕ ਕੰਮ ਹੋਰ ਰਹਿੰਦਾ ਜਿਹੜਾ ਉਹ ਕਰ ਲਈ। ਪਰਸੋਂ ਦੇ ਨਾ ਚੌਲ ਤੇ ਇਹ ਕਣਕ ਚੱਕੀ ਤੇ ਪਏ ਆ ਤੇ ਉਹ ਚੱਕ ਕੇ ਲਈ ਆ। ਆਟਾ ਉਹਨੂੰ ਗਰਮ ਕਰਨ ਵਾਸਤੇ ਕਢਾ ਤਾ ਤੇ ਪਹਿਲਾਂ ਉਹ ਚੱਕ ਲੈਣਾ, ਫਿਰ ਉਹ ਤੋਂ ਬਾਅਦ ਮਿੱਟੀ ਬਣਾਉਣਾ। ਅਜੇ ਕਹੀ ਵੀ ਨਹੀਂ ਲੱਭੀ ਉੱਥੇ, ਕਹੀ ਕੋਈ ਲੱਭ ਕੇ ਤੇ ਫਿਰ ਕਰਦੇ ਹਾਂ ਕੰਮ ਸਟਾਰਟ। ਅੱਜ ਲਾਉਣੀ ਹੈ ਮਿੱਟੀ ਵੀ।
ਜਿਹੜੀ ਖਰਾਬ ਤੂੜੀ ਸਾਰੀ ਕੰਮ ਆ ਗਈ। ਮਿੱਟੀ ਮੁੱਟੀ ਲਾਈ ਚਾਚੇ ਨੇ ਵੀ, ਥੱਲੇ ਥੱਲੇ ਲਿੰਬੇ, ਛੱਤਾਂ ਲਿੰਬੀਆਂ ਤੇ ਹੁਣ ਆਪਾਂ ਵੀ ਥੱਲੇ ਲਿੰਬਣੇ ਤੇ ਆਵੇ ਆ ਬਰੀਕ ਕਰਕੇ ਇਦਾਂ ਰੱਖੀ ਹੋਣਾ। ਇੱਥੋਂ ਖਰਾਬ ਹੋ ਗਈ ਸੀ ਜਿਹੜੀ ਅੰਦਰੋਂ ਤੂੜੀ, ਉਹੀ ਕੱਢੀ ਹੋਈ ਹੈ ਤੇ ਡਲੇ ਜਿਹੇ ਬਣੇ, ਇਹਨਾਂ ਨੂੰ ਭੋਰ ਭੁਰ ਕੇ ਜਾਣਾ ਪੈਣਾ। ਜੇ ਭੋਰੀਏ ਨਾ ਤੇ ਇਵੇਂ ਹੀ ਰਹਿ ਜਾਂਦੇ ਡਲੇ ਜਿਹੇ। ਵੀ ਆ ਮੋਟਰ ਤੇ ਆਇਆ ਸੀ, ਤੂੜੀ ਆਪਾਂ ਨੇ ਬਰੀਕ ਕਰਕੇ ਰੱਖ ਲਈ ਹੈ ਤੇ ਮੋਟਰ ਤੇ ਆਇਆ ਸੀ ਕਹੀ ਲੈਣ। ਮੈਂ ਕਿਹਾ ਵੀ ਸ਼ਾਇਦ ਇੱਥੇ ਹੋਊਗੀ ਕਹੀ, ਪਰ ਉਹ ਸ਼ਾਇਦ ਸ਼ਾਇਦ ਨਹੀਂ, ਸੱਚੀ ਹੈਗੀ ਹੈ ਕਹੀ। ਆਵੇ ਤੇ ਲੈ ਕੇ ਚੱਲੀਏ ਤੇ ਬਣਾ ਦਈਏ ਘਾਣੀ। ਮਿੱਟੀ ਲੱਗੂਗੀ ਸੁਬਾਹ। ਅੱਜ ਚਾਚੀ ਨੇ ਜਿਹੜੀ ਨੇ ਮਿੱਟੀ ਲਾਉਣੀ ਆ, ਉਹ ਗਈ ਹੋਈ ਕੰਮ ਆ ਉਹਦਾ ਕੋਈ, ਤੇ ਤਾਂ ਕਰਕੇ ਤੇ ਮੈਂ ਬਣਾ ਦੇਣਾ ਓਨਾ ਚਿਰ। ਪੂਰਾ ਉਹਦਾ ਕੰਮ ਇੱਕ ਨੰਬਰ ਕਰਕੇ ਰੱਖਦੇ ਹਾਂ। ਜੇ ਲਾਈਟ ਲੂਟ ਆ ਗਈ ਨਾ, ਪਾਣੀ ਪੂਣੀ ਲਾਉਣਾ, ਫਿਰ ਇਹਨਾਂ ਨੂੰ ਕਹੀ ਸ਼ਾਇਦ ਚਾਹੀਦੀ ਹੋਊਗੀ। ਓਨਾ ਚਿਰ ਆਪਾਂ ਬਣਾ ਲੈਂਦੇ ਹਾਂ। ਲੱਗੂਗਾ ਤਾਂ ਮੇਰਾ ਵੀ ਅੱਧਾ ਘੰਟਾ ਡਟ ਕੇ ਲਾਤਾ ਤਾਂ ਬਣ ਜਾਣੀ ਆ। ਬਸ ਹੁਣ ਤਾਂ ਪਰ ਲਾਉਣੀ ਇਕੱਲੀ, ਆਪਾਂ ਇਕੱਲੀ ਲਾਉਣੀ ਹੈ ਮਿੱਟੀ। ਹੁਣ ਤੂੜੀ ਗੋਹਾ ਵਿੱਚ ਕੱਲ੍ਹ ਵੀ ਪਾਇਆ, ਪੰਜ ਕੁ ਬੱਠਲ ਕੱਲ੍ਹ ਪਾਇਆ, ਦੋ ਤਿੰਨ ਬੱਠਲ ਅੱਜ ਹੋ ਗਿਆ। ਤੇ ਤੂੜੀ ਮੈਂ ਬਰੀਕ ਕਰਕੇ ਲੈ ਆਇਆ, ਉਹ ਪਾ ਕੇ ਵਿੱਚ ਤੇ ਕਰਦੀ ਇਹਨੂੰ ਮਿਕਸ। ਇਹ ਤੂੜੀ ਵਿੱਚ ਤਾਂ ਪਾਉਣੀ ਪੈਂਦੀ ਹੈ, ਨਹੀਂ ਤਾਂ ਜੇ ਥੱਲੇ ਤੇ ਜਿਵੇਂ ਲਾ ਦੀ ਨਾ ਮਿੱਟੀ ਕੱਲੀ ਲਾ ਦਿਓ ਤਾਂ ਭਾਡਾਂ ਪੈ ਜਾਂਦੀਆਂ। ਇਹਦੇ ਨਾਲ ਭਾਡਾਂ ਨਹੀਂ ਪੈਂਦੀਆਂ, ਫੈਵੀਕੋਲ ਵਾਲਾ ਕੰਮ ਕਰਦੀ, ਜੋੜ ਕੇ ਰੱਖਦੀ ਇਹਨੂੰ। ਤੇ ਆਵੇ ਤੂੜੀ ਦੀ ਪੰਡ ਲੈ ਜਾਂਦੀ ਹੈ। ਸ਼ਾਇਦ ਇੰਨੀ ਨਾਲ ਹੀ ਸਰ ਜੂ। ਇੱਕ ਵਾਰੀ ਇਹ ਰਲਾਉਣਾ ਆਪਾਂ, ਫਿਰ ਲੋੜ ਪਈ ਤਾਂ ਹੋਰ ਸਿੱਟਾਂਗੇ। ਨਹੀਂ ਚੱਲਣੀ ਤਿੰਨਾਂ ਚਾਰਾਂ ਮਿੰਟਾਂ ਦੀ ਚਲੋ ਦੋਵਾਂ ਕੁ ਦੀ।
ਇਹ ਤਾਂ ਥੋੜਾ ਦੇ। ਲੈ ਜੀ ਮਿੱਤਰੋ, ਪਹਿਲਵਾਨਾਂ ਦੇ ਜਿਵੇਂ ਪਹਿਲਵਾਨ ਘੁਲਦਾ ਨਾ ਤੇ ਜ਼ੋਰ ਲੱਗਦਾ, ਉਹੀ ਗੱਲਬਾਤ ਹੈ। ਮਿੱਟੀ ਬਣਾਉਣ ਵਿੱਚ ਵੀ ਜ਼ੋਰ ਲੱਗਦਾ, ਕਹੀ ਨਾਲ ਪੱਟ ਪੱਟ ਕੇ ਉਹਨਾਂ ਨੂੰ ਕਰਨੀ ਪੈਂਦੀ, ਫਿਰ ਵਿੱਚ ਇੱਦਾਂ ਪੈਰ ਮਾਰਨਾ ਪੈਂਦਾ, ਤਾਂ ਕਰਕੇ ਸਾਹ ਚੜ੍ਹ ਗਿਆ ਪੂਰਾ। ਆ ਵਿਆਹ ਇਹਨਾਂ ਬਣਾਈ, ਪਤਾ ਨਹੀਂ ਕਿੰਨੇ ਜਣੇ ਲੱਗੇ ਰਹੇ ਆ। ਕਾਫੀ ਵੱਡਾ ਕਾਣਾ ਇੱਥੇ ਬਣਾਇਆ, ਘੱਟੋ ਘੱਟ ਵੀ ਪੰਜ ਸੱਤ ਛੱਤਾਂ ਲੰਮੀਆਂ ਨਾ ਤੇ ਬਾਕੀ ਥੱਲਿਆਂ ਤੇ ਇੱਦਾਂ ਕਰਕੇ, ਤੇ ਬਾਕੀ ਹੋਰ ਵੀ ਹੁਣ ਜਿਨ੍ਹਾਂ ਜਿਨ੍ਹਾਂ ਨੇ ਯੋਗਦਾਨ ਪਾਇਆ ਉਹਨਾਂ ਉਹਨਾਂ ਨੂੰ ਵੀ ਕੰਮ ਦਊਗੀ ਇਹ, ਹਨਾ। ਲੋ ਜੀ, ਆਪਣੀ ਜਿਹੜੀ ਮਿੱਟੀ ਆ ਬਣ ਕੇ ਹੋ ਗਈ ਹੈ ਰੈਡੀ, ਤੇ ਕਹੀ ਫੜਾ ਹੀ ਉੱਥੇ ਹੀ ਉਹ ਮੋਟਰ ਤੇ, ਮੋਟਰ ਤੋਂ ਲਿਆਂਦੀ ਸੀ, ਤੇ ਪਸੀਨੋ ਪਸੀਨੀ ਕੰਮ ਹੋਇਆ ਪਿਆ ਦੇਖੋ। ਤੇ ਲੱਗੂਗੀ ਸਵੇਰੇ ਮਿੱਟੀ, ਤੇ ਹੁਣ ਆਪਾਂ ਨੇ ਐਨ ਪੂਰੀ ਵਧੀਆ ਬਣਾ ਕੇ ਐਂ ਮਲਾਈ ਵਰਗੀ ਰੱਖਦੇ ਆ। ਆਹ ਵੇਖੋ, ਮੈਂ ਮਾੜਾ ਨੇੜੋਂ ਕਰਕੇ ਦਿਖਾ ਦਿੰਦਾ। ਆਹ ਵੇ, ਬਾਕੀ ਜਿਹੜਾ ਸਵੇਰੇ ਵੀ ਪੈਰ ਮਾਰਾਂਗੇ ਨਾ, ਉਹਦੇ ਨਾਲ ਹੋਰ ਰਲ ਜੂਗੀ ਜੇ ਮਾੜੀ ਮੋਟੀ ਕੋਈ ਘਾਟ ਰਹਿ ਗਈ। ਕਹੀ ਛੱਡ ਆਈ ਉਹ ਉੱਥੇ, ਤੇ ਨਹਾਈਏ ਨੁਈਏ, ਰੋਟੀ ਰੋਟੀ ਖਾਈਏ ਤੇ ਚਲੋ ਜੀ ਕੰਮ ਨਿਬੇੜੀਏ। ਉੱਥੇ ਪਤਾ ਨਹੀਂ ਪਾਣੀ ਹੋਵੇ ਕਿ ਨਾ ਹੋਵੇ, ਇੱਥੋਂ ਹੀ ਧੋ ਕੇ ਲੈ ਜਾਣਾ, ਇੱਥੋਂ ਹੀ ਲੈ ਜਾਣਾ ਧੋ ਕੇ ਕਹੀ ਤਾਂ। ਚਲੋ ਤੁਸੀਂ ਬਣਾਓ ਰੋਟੀ, ਘਰੇ ਤਾਂ ਨਿਬੜ ਗਏ ਕੰਮ ਨਾ ਸਾਰੇ?
ਕੱਲੀ ਰੋਟੀ ਰਹਿ ਗਈ।
ਚਲੋ।
ਲਓ ਜੀ, ਇੱਥੋਂ ਹੀ ਚੱਕੀ ਸੀ ਤੇ ਇੱਥੇ ਹੀ ਰੱਖ ਦਿੰਦੇ ਹਾਂ। ਰਾਤ ਜਿਹੜਾ ਹਨੇਰ ਨੂਰ ਆਇਆ ਸੀ ਨਾ, ਮੀਂਹ ਕਣੀ ਤਾਂ ਨਹੀਂ ਪਿਆ, ਤੇ ਉਹਦੇ ਕਰਕੇ ਮੌਸਮ ਹੋ ਗਿਆ ਅੱਜ ਸਵੇਰ ਦਾ ਤਾਂ ਠੰਡਾ। ਆਹ ਤਾਂ ਪਸੀਨਾ ਜਿਹੜਾ ਇਹ ਤਾਂ ਹੈਗਾ ਹੁੰਦਾ ਜ਼ੋਰ ਲੱਗੇ ਹੋਏ ਦਾ, ਉੱਦਾਂ ਮੌਸਮ ਅੱਜ ਹੋ ਗਿਆ ਠੰਡਾ। ਤੇ ਦੁਪਹਿਰ ਨੂੰ ਤਾਂ ਚੱਲ ਪਤਾ ਵੀ ਤੰਦੂਰ ਤਪਣਾ ਪੂਰਾ। ਪੱਠੇ ਆਪਣੇ ਵਧੀਆ ਖੜੇ ਹਲੇ ਇੱਥੋਂ, ਉਹ ਪਰਲੇ ਤਾਂ ਖਰਾਬ ਹੋ ਗਏ, ਪਰਲਾ ਕਿਆਰਾ ਚਾਚੇ ਦਾ ਸੀ।